ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਹਨੂਮਾਨਗੜ੍ਹ ਦੇ ਪਿੰਡ ਜੰਡਾਂਵਾਲੀ ਦੇ ਵਿੱਚ। ਪਿੰਡ ਜੰਡਾਂਵਾਲੀ ਜਦੋਂ ਹਨੂਮਾਨਗੜ੍ਹ ਤੋਂ ਗੰਗਾਨਗਰ ਨੂੰ ਜਾਈਏ ਤਾਂ ਤਕਰੀਬਨ 5 ਕੁ ਕਿਲੋਮੀਟਰ ਦੂਰੀ ਦੇ ਉੱਪਰ ਵਸਿਆ ਹੋਇਆ ਪਿੰਡ ਆ। ਤੇ ਇੱਥੇ ਅੱਜ ਆਪਾਂ ਪਹੁੰਚੇ ਹਾਂ ਭੁਪਿੰਦਰ ਸਿੰਘ ਜੀ ਤੇ ਸੁਰਿੰਦਰ ਸਿੰਘ ਜੀ ਜੀਂਜਾ, ਉਹਨਾਂ ਦੇ ਘਰ ਵਿਖੇ। ਬਹੁਤ ਖੂਬਸੂਰਤ ਵੀਡੀਓ ਹੋਣ ਵਾਲੀ ਹੈ ਅੱਜ ਦੀ ਵੀਡੀਓ ਨੂੰ ਦੋਸਤੋ ਐਂਡ ਤੱਕ ਜਰੂਰ ਦੇਖਿਓ। ਗੱਲ ਕਰੀਏ ਇਸ ਪਰਿਵਾਰ ਦੇ ਪਿਛੋਕੜ ਦੀ ਤਾਂ ਇਸ ਪਰਿਵਾਰ ਦਾ ਪਿਛੋਕੜ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਹੀਰਾਂ ਵਾਲੀ ਦਾ। ਤਕਰੀਬਨ 1955-56 ਦੇ ਵਿੱਚ ਜਿਹੜੇ ਬਜ਼ੁਰਗ ਇੱਥੇ ਆਏ ਸੀ। ਦੋਸਤੋ, ਇਹ 1974, ਜਿਸ ਤਰ੍ਹਾਂ ਆਪਾਂ ਉੱਪਰ ਘਰ ਦੇ ਸੰਨ ਪੜ੍ਹ ਰਹੇ ਹਾਂ, 1974 ਦੇ ਵਿੱਚ ਇਹ ਘਰ ਚੌਧਰੀ ਰਾਮ ਪ੍ਰਤਾਪ ਸਿੰਘ ਜੀ ਜੀਂਜਾ, ਉਹਨਾਂ ਨੇ ਇਹ ਘਰ ਬਣਵਾਇਆ ਸੀ। ਬਹੁਤ ਸੋਹਣੀ ਲੋਕੇਸ਼ਨ ਆ, ਪਿੰਡੋਂ ਬਾਹਰ-ਬਾਹਰ ਜਿਹੜਾ ਇਹ ਘਰ ਬਣਿਆ ਹੋਇਆ ਤੇ ਘਰ ਦਾ ਦੋਸਤੋ ਜਿਹੜਾ ਡਿਜ਼ਾਈਨ ਆ ਉਹ ਬਹੁਤ ਖੂਬਸੂਰਤ ਆ। ਸਾਹਮਣਿਓਂ ਦਰਵਾਜ਼ੇ ਦੇ ਵਿੱਚੋਂ ਐਂਟਰੀ ਕਰੀਏ ਤਾਂ ਸੱਜੇ ਹੱਥ ਸਾਹਮਣੇ ਇਹ ਖੂਬਸੂਰਤ ਵਰਾਂਡੇ ਨਜ਼ਰ ਆਉਂਦੇ ਆ। ਵਰਾਂਡਿਆਂ ਦੇ ਪਿੱਛੇ ਤੇ ਚਾਰ ਚੁਫੇਰੇ ਜਿਹੜੇ ਉਹ ਕਮਰੇ ਬਣੇ ਹੋਏ ਆ। ਇਸ ਘਰ ਦੇ ਵਿੱਚ ਦੋਸਤੋ ਜਿਹੜਾ ਕਲਰ ਕੰਬੀਨੇਸ਼ਨ ਆ ਉਹ ਵੀ ਬਹੁਤ ਖੂਬਸੂਰਤ ਦਿੱਤਾ ਗਿਆ ਤੇ ਬਿਲਕੁਲ ਇਸ ਘਰ ਦੀ ਜਿਹੜੀ ਲੁੱਕ ਆ ਉਹ ਸਾਰੇ ਦੀ ਸਾਰੀ ਉਸੇ ਤਰ੍ਹਾਂ ਪੁਰਾਣੀ ਆ। ਰੈਗੂਲਰ ਜਿਹੜਾ ਇਸ ਨੂੰ ਸਮੇਂ-ਸਮੇਂ ਤੇ ਘਰ ਦੀ ਜਿਹੜੀ ਮੇਨਟੇਨੈਂਸ ਵਗੈਰਾ ਹੁੰਦੀ ਰਹਿੰਦੀ ਆ, ਸਾਂਭ ਸੰਭਾਲ ਵਧੀਆ ਤਰੀਕੇ ਨਾਲ ਹੋ ਰਹੀ ਆ, ਤਾਂ ਇਸੇ ਕਰਕੇ ਅੱਜ ਇਹ ਵਿਰਾਸਤ ਇੰਨੀ ਸੋਹਣੀ ਨਜ਼ਰ ਆ ਰਹੀ ਆ। ਪਹਿਲਾਂ ਆਮ ਹੀ ਦੋਸਤੋ ਇਸ ਤਰ੍ਹਾਂ ਦੇ ਖੁੱਲ੍ਹੇ ਵਰਾਂਡਿਆਂ ਵਾਲੇ ਘਰ ਹੁੰਦੇ ਸੀ, ਪਿੱਛੇ ਕਮਰੇ, ਸਾਈਡ ਤੇ ਇਸ ਦੇ ਸਟੋਰ ਤੇ ਅੱਗੇ ਵਰਾਂਡਾ ਹੁੰਦਾ ਸੀ। ਖੁੱਲ੍ਹਾ ਡੁੱਲ੍ਹਾ ਵਿਹੜਾ ਤੇ ਵੱਡੇ ਪਰਿਵਾਰ ਸੀ, ਸਾਂਝੇ ਪਰਿਵਾਰ ਸੀ, ਜਦੋਂ ਰਲ ਕੇ ਲੋਕ ਵਿਹੜਿਆਂ ਦੇ ਵਿੱਚ, ਵਰਾਂਡਿਆਂ ਦੇ ਵਿੱਚ ਬੈਠਦੇ ਸੀ। ਇਹ ਘਰ ਜਿਹੜਾ ਤਕਰੀਬਨ ਦੋ ਤਿੰਨ ਪਾਰਟ ਦੇ ਵਿੱਚ ਕੰਪਲੀਟ ਹੋਇਆ। 1971-72 ਦੇ ਵਿੱਚ ਇਹ ਬਣਨਾ ਸਟਾਰਟ ਹੋਇਆ ਸੀ ਤੇ 1974 ਦੇ ਵਿੱਚ ਜਾ ਕੇ ਇਹ ਸਾਰਾ ਜਿਹੜਾ ਘਰ ਆ ਉਹ ਕੰਪਲੀਟ ਹੋਇਆ। ਦੋਸਤੋ, ਇਸ ਦੇ ਵਿੱਚ ਜਿਹੜੀਆਂ ਫਰਸ਼ਾਂ ਵਗੈਰਾ ਲੱਗੀਆਂ ਹੋਈਆਂ ਜਾਂ ਛੱਤਾਂ ਨੇ ਉਹ ਸਾਰੀਆਂ ਪੁਰਾਣੀਆਂ ਨੇ। ਛੱਤਾਂ ਦੋਸਤੋ ਇਸ ਘਰ ਦੀਆਂ ਜਿਵੇਂ ਪਹਿਲਾਂ ਡਾਟ ਵਾਲੀ ਛੱਤ ਬਣਦੀ ਸੀ, ਉਹੀ ਪੁਰਾਣੀਆਂ ਉਸੇ ਤਰ੍ਹਾਂ ਦੀਆਂ ਛੱਤਾਂ ਨੇ। ਬਹੁਤ ਖੂਬਸੂਰਤ ਇਸ ਦਾ ਜਿਹੜਾ ਵਿਊ ਆ। ਇਸ ਪਾਸੇ ਵੀ ਇੱਕ ਛੋਟਾ ਗੇਟ ਦਿੱਤਾ ਹੋਇਆ, ਛੋਟੀ ਜਿਹੀ ਐਂਟਰੀ ਘਰ ਦੀ ਇਸ ਪਾਸੇ ਨੂੰ ਵੀ ਆ। ਤੇ ਦੋਸਤੋ, ਇਹ ਸਾਹਮਣੇ ਵਾਲੇ ਪਾਸੇ ਵਰਾਂਡੇ ਆ। ਜਿਹੜਾ ਬਾਹਰਲਾ ਮੇਨ ਦਰਵਾਜ਼ਾ, ਉਸ ਦੇ ਉੱਪਰ ਜਿਹੜਾ ਕਾਰਨਰ ਤੇ ਇਹ ਚੁਬਾਰਾ ਬਣਿਆ ਹੋਇਆ।
ਬਾਹਰਲੇ ਪਾਸੇ ਦਾ ਇਸ ਘਰ ਦਾ ਜਿਹੜਾ ਵਿਊ ਆ ਦੋਸਤੋ, ਉਹ ਵੀ ਬੜਾ ਸ਼ਾਨਦਾਰ ਆ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਥੋੜਾ ਜਿਹਾ ਇਹ ਪਿੰਡੋਂ ਬਾਹਰ-ਬਾਹਰ ਬਣਿਆ ਹੋਇਆ, ਢਾਣੀ ਦੇ ਵਿੱਚ ਆ, ਤਾਂ ਇਸ ਕਰਕੇ ਜਿਹੜਾ ਅੱਗੇ ਮਾਹੌਲ ਆ ਉਹ ਵੀ ਕਾਫੀ ਖੁੱਲ੍ਹਾ ਡੁੱਲ੍ਹਾ, ਹਰੇ ਭਰੇ ਆਸੇ-ਪਾਸੇ ਜਿਹੜੇ ਦਰਖਤ ਲੱਗੇ ਹੋਏ ਆ ਤੇ ਉਸ ਚੀਜ਼ ਦੇ ਕਰਕੇ ਜਿਹੜੀ ਇਸ ਦੀ ਖੂਬਸੂਰਤੀ ਆ ਉਹ ਵੇਖਣ ਵਾਲੀ ਆ। ਘਰ ਦੇ ਸਾਹਮਣੇ ਬਿਲਕੁਲ ਇੱਕ ਛੋਟਾ ਜਿਹਾ ਪਾਰਕ ਬਣਿਆ ਹੋਇਆ ਤੇ ਇਸ ਦੇ ਵਿੱਚ ਜਿਹੜੇ ਵੱਖੋ ਵੱਖ ਤਰ੍ਹਾਂ ਦੇ ਇਹ ਰੁੱਖ ਲੱਗੇ ਹੋਏ ਆ। ਇਹ ਦੋਸਤੋ ਨਾਲ ਹੀ ਬੈਠਕ ਬਣੀ ਹੋਈ ਆ, ਦੋਨਾਂ ਪਾਸੇ, ਸੱਜੇ ਪਾਸੇ ਤੇ ਖੱਬੇ ਪਾਸੇ ਬੈਠਕ ਆ। ਤੇ ਇਸ ਦੇ ਅਗਲੇ ਪਾਸੇ ਜਿਸ ਤਰ੍ਹਾਂ ਆਪਾਂ ਇਹ ਦੇਖ ਰਹੇ ਆ, ਇਹ ਪਾਰਕ ਦਾ ਵਿਊ ਇਸ ਘਰ ਦੀ ਖੂਬਸੂਰਤੀ ਆ ਉਸ ਨੂੰ ਹੋਰ ਵੀ ਵਧਾਉਂਦਾ ਹੈ। ਦੋਸਤੋ, ਇਸ ਤਰ੍ਹਾਂ ਦੇ ਜਿਹੜੇ ਘਰ, ਵਿਰਾਸਤੀ ਘਰ ਜਿਹੜੇ ਪਰਿਵਾਰਾਂ ਨੇ ਸੰਭਾਲੇ ਹੋਏ ਆ, ਉਹ ਪਰਿਵਾਰ ਵਾਕਿਆ ਹੀ ਵਧਾਈ ਦੇ ਹੱਕਦਾਰ ਨੇ। ਤੇ ਦੋਸਤੋ, ਇਹਨਾਂ ਚੀਜ਼ਾਂ ਨੂੰ ਅੱਗੇ ਦੋਸਤਾਂ ਮਿੱਤਰਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।